ਜੇ ਤੁਸੀਂ ਵੀ YouTube ਉੱਪਰ ਵੀਡੀਓ ਪਾਉਣ ਤੋਂ ਬਾਅਦ ਆਹ ਤਿੰਨ ਗਲਤੀਆਂ ਕਰਦੇ ਹੋ ਤਾਂ ਤੁਹਾਡਾ ਜਿਹੜਾ YouTube channel ਆ ਉਹ ਡਿਲੀਟ ਵੀ ਹੋ ਸਕਦਾ ਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਤੇ ਸਵਾਗਤ ਕਰਦਾ ਤੁਹਾਡਾ ਇਸ YouTube channel ਦੇ ਉੱਤੇ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਉਹ ਤਿੰਨ ਗਲਤੀਆਂ ਕਿਹੜੀਆਂ ਨੇਗੀਆਂ ਜਿਹੜੀਆਂ ਕਿ ਤੁਸੀਂ YouTube ਉੱਪਰ ਵੀਡੀਓ ਪਾਉਣ ਤੋਂ ਬਾਅਦ ਕਰਦੇ ਹੋ। ਕੁਝ ਲੋਕਾਂ ਨੂੰ ਪਤਾ ਹੁੰਦਾ ਹੈਗਾ, ਕੁਝ ਲੋਕਾਂ ਨੂੰ ਨਹੀਂ ਪਤਾ ਹੁੰਦਾ ਵੀ YouTube ਉੱਪਰ ਇਹ ਤਿੰਨ ਗਲਤੀਆਂ ਕਾਰਨ ਕਰਨ ਨਾਲ ਤੁਹਾਡਾ ਜਿਹੜਾ YouTube channel ਆ ਉਹ ਡਿਲੀਟ ਵੀ ਹੋ ਸਕਦਾ ਹੈਗਾ YouTube ਉੱਪਰੋਂ। ਉਹ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਪਹਿਲੀ ਗਲਤੀ ਇਹ ਹੈਗੀ ਜਿਹੜੀ ਕਿ ਸਾਰੇ ਯੂਟਿਊਬਰ ਤਾਂ ਨਹੀਂ ਕਰਦੇ, ਜਿਹੜੇ ਨਵੇਂ ਨਵੇਂ YouTube ਉੱਪਰ ਆਉਂਦੇ ਨੇਗੇ, ਨਵੇਂ ਨਵੇਂ ਕੰਮ ਕਰ ਕਰਦੇ ਨੇ YouTube ਉੱਪਰ, ਉਹ ਇਹ ਗਲਤੀਆਂ ਜ਼ਰੂਰ ਕਰਦੇ ਨੇਗੇ। ਪਹਿਲੀ ਗਲਤੀ ਹੈਗੀ, ਤੁਸੀਂ ਆਪਦੀ ਵੀਡੀਓ ਨੂੰ ਅਪਲੋਡ ਕਰਨ ਤੋਂ ਬਾਅਦ ਤੁਸੀਂ ਆਪਣੇ ਆਪ ਹੀ ਆਪਦੇ ਚੈਨਲ ਤੋਂ ਉਹਨੂੰ ਵੀਡੀਓ ਨੂੰ ਵਾਰ-ਵਾਰ ਦੇਖਦੇ ਹੋਗੇ, ਵਾਚ ਕਰਦੇ ਹੋਗੇ, ਵਾਰ-ਵਾਰ ਤੁਸੀਂ ਆਪਦੇ ਚੈਨਲ ਤੋਂ ਦੇਖਦੇ ਹੋ। ਇਹ ਗਲਤੀ ਤੁਸੀਂ ਕਦੇ ਵੀ ਨਾ ਕਰੋ। ਇਹਦੇ ਨਾਲ ਤੁਹਾਡਾ ਜਿਹੜਾ ਚੈਨਲ ਆ ਉਹਦੇ ਉੱਤੇ ਬਹੁਤ ਮਾੜਾ ਅਸਰ ਪੈਂਦਾ ਹੈਗਾ। ਤੁਸੀਂ ਆਪਦੀ ਵੀਡੀਓ ਨੂੰ ਹੀ ਆਪ ਹੀ ਦੇਖਦੇ ਹੋਗੇ। ਨੰਬਰ ਦੋ 'ਤੇ ਆਉਂਦੀ ਹੈਗੀ, ਤੁਸੀਂ ਜਿਹੜੀ ਵੀ ਆਪਣੀ ਹੁਣ ਵੀਡੀਓ ਪਾਉਂਦੇ ਹੋਗੇ, ਇਹ ਤੋਂ ਬਾਅਦ ਉਹਦੇ ਉੱਤੇ ਤੁਸੀਂ ਉਹਨੂੰ ਜਿਹੜਾ ਉਹਦਾ ਲਿੰਕ ਹੁੰਦਾ ਹੈਗਾ ਉਹ ਤੁਸੀਂ ਆਪਦੇ ਫਰੈਂਡਾਂ ਨੂੰ ਜਾਂ ਦੋਸਤ ਮਿੱਤਰਾਂ ਨੂੰ ਸ਼ੇਅਰ ਕਰ ਦਿੰਦੇ ਹੋਗੇ ਅਤੇ ਉਹ ਤੁਹਾਡੇ ਜਿਹੜੇ ਦੋਸਤ ਮਿੱਤਰ ਨੇਗੇ ਉਹਨਾਂ ਨੂੰ ਤੁਹਾਡੀ ਜਿਹੜੀ ਵੀਡੀਓ ਹੈਗੀ ਉਹਦੇ ਵਿੱਚ ਕੋਈ ਦਿਲਚਸਪੀ ਤਾਂ ਇੰਟਰਸਟ ਤਾਂ ਨਹੀਂ ਹੁੰਦਾ, ਪਰ ਤੁਸੀਂ ਉਹਨਾਂ ਨੂੰ ਸ਼ੇਅਰ ਕਰ ਦਿੰਦੇ ਹੋ। ਕੁਝ ਦੋਸਤ ਤਾਂ ਉਹ ਲਿੰਕ ਨੂੰ ਖੇ ਖੋਲ੍ਹ ਕੇ ਦੇਖ ਲੈਂਦੇ ਨੇ, ਕੁਝ ਦੇਖਦੇ ਵੀ ਨਹੀਂ। ਅਤੇ ਜਿਹੜੇ ਕੁਝ ਦੇਖਦੇ ਨੇ, ਖੋਲ੍ਹਦੇ ਨੇ ਲਿੰਕ ਨੂੰ, ਉਹ ਤੁਹਾਡੀ ਵੀਡੀਓ ਨੂੰ ਜੇ ਪੰਜ ਮਿੰਟ ਦੀ ਹੈ ਜਾਂ ਦਸ ਮਿੰਟ ਦੀ ਹੈ ਤਾਂ ਉਹਦੇ ਵਿੱਚ ਉਹ ਇੱਕ ਮਿੰਟ ਦੀ ਮਸਾਂ ਦੇਖਦੇ ਨੇ ਵੀਡੀਓ ਨੂੰ, ਕਿਉਂਕਿ ਤੁਹਾਡੀ ਜਿਹੜੀ ਵੀਡੀਓ ਆ ਉਹਦੇ ਵਿੱਚ ਉਹਨਾਂ ਨੂੰ ਕੋਈ ਵੀ ਇੰਟਰਸਟ ਨਹੀਂ ਹੁੰਦਾ। ਤਾਂ ਤੁਸੀਂ ਇਹ ਗਲਤੀ ਵੀ ਕਦੇ ਨਹੀਂ ਕਰਨੀ ਹੈਗੀ ਵੀ ਤੁਸੀਂ ਆਪਦੇ ਮਿੱਤਰਾਂ ਨੂੰ, ਦੋਸਤਾਂ ਨੂੰ ਲਿੰਕ ਨੂੰ ਸ਼ੇਅਰ ਕਰੋ। ਉਹਦੇ ਨਾਲ ਤੁਹਾਡਾ ਕੀ ਹੁੰਦਾ, ਜਦੋਂ ਤੁਸੀਂ ਲਿੰਕ ਨੂੰ ਸ਼ੇਅਰ ਕਰਦੇ ਹੋ ਅਤੇ ਤੁਹਾਡਾ ਜਿਹੜਾ ਫਰੈਂਡ ਹੈਗਾ ਉਹ ਵੀਡੀਓ ਨੂੰ ਨਹੀਂ ਦੇਖਦਾ, ਇੱਕ ਮਿੰਟ ਵੀ ਨਹੀਂ ਦੇਖਦਾ, ਅਤੇ ਉਹਦੇ ਨਾਲ ਅਗਲਾ ਉਹਨੂੰ ਦੇਖ ਕੇ ਇੱਕ ਮਿੰਟ ਦੇਖ ਕੇ ਬਸ ਜਾਂ ਤੀਹ ਕੁ ਸਕਿੰਟ ਦੇਖ ਕੇ ਉਹਦੇ ਬਾਅਦ ਕੱਟ ਦਿੰਦੇ ਨੇ। ਉਹਦੇ ਨਾਲ ਤੁਹਾਡਾ ਜਿਹੜਾ ਵੀਡੀਓ ਦਾ ਇੰਪ੍ਰੈਸ਼ਨ ਹੈਗਾ ਉਹ ਡਾਊਨ ਜਾਂਦਾ ਹੈਗਾ ਅਤੇ ਤੁਹਾਡੀ ਜਿਹੜੀ ਵੀਡੀਓ ਹੈਗੀ ਉਹਨੂੰ YouTube ਹੋਰ ਲੋਕਾਂ ਤੱਕ ਨਹੀਂ ਪਹੁੰਚਾਉਂਦਾ, ਕਿਉਂਕਿ ਉਹਨੂੰ ਕੋਈ ਉਹਨੂੰ YouTube ਨੂੰ ਸਮਝ ਆ ਜਾਂਦਾ ਵੀ ਇਹਨੂੰ ਵੀਡੀਓ ਨੂੰ ਲੋਕ ਦੇਖ ਨਹੀਂ ਰਹੇ, ਇਹਨੂੰ ਪਸੰਦ ਨਹੀਂ ਕਰ ਰਹੇ। ਤਾਂ ਤੁਸੀਂ ਨੇ ਇਹ ਗਲਤੀ ਕਦੇ ਨਹੀਂ ਕਰਨੀ ਹੈਗੀ। ਨੰਬਰ ਤਿੰਨ 'ਤੇ ਜਿਹੜੀ ਗਲਤੀ ਵਿੱਚ ਕੁਝ ਕਰਦੇ ਵੀ ਨੇ ਅਤੇ ਕੁਝ ਨਹੀਂ ਵੀ ਕਰਦੇ। ਕਈ ਜਿਹੜੇ ਨਵੇਂ ਨਵੇਂ ਯੂਟਿਊਬਰ ਹੁੰਦੇ ਨੇ ਨਾ, ਉਹ ਵੱਡੇ ਵੱਡੇ ਯੂਟਿਊਬਰਾਂ ਨੂੰ ਫੋਲੋ ਕਰਦੇ ਨੇ ਅਤੇ ਉਹ ਕਹਿੰਦੇ ਨੇਗੇ ਵੀ ਤੁਸੀਂ ਨਾ ਆਪਦਾ ਜਿਹੜੀ ਵੀਡੀਓ ਹੈਗੀ ਉਹਨੂੰ ਤੇ ਨ ਸਟਾਰਟਿੰਗ ਦੇ ਵਿੱਚ ਵਿਊ ਲਿਆਉਣ ਵਾਸਤੇ ਤੁਸੀਂ ਪਤਾ ਕੀ ਕਰੋ, ਉਹ ਆਈਡੀਆ ਦਿੰਦੇ ਨੇਗੇ ਵੀ ਤੁਸੀਂ ਆਪਣੀ ਜਿਹੜੀ ਵੀਡੀਓ ਹੈਗੀ ਉਹ ਆਪਦੇ ਪਰਿਵਾਰ ਦੇ ਵਿੱਚ ਆਪਦੇ ਫੋਨ ਤੋਂ ਵਾਈਫਾਈ ਔਨ ਕਰਕੇ ਵੀ ਤੁਸੀਂ ਆਪਦੇ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਫੋਨ ਦੇ ਵਿੱਚ ਆਪਦੀ ਵੀਡੀਓ ਨੂੰ ਦੇਖੋ ਅਤੇ ਆਪਦੇ ਚੈਨਲ ਨੂੰ ਖੋਲ੍ਹ ਕੇ ਵੀਡੀਓ ਨੂੰ ਦੇਖੋ। ਅਤੇ ਇਹ ਗਲਤੀ ਹੈ ਜਿਹੜੀ ਇਹ ਤੁਸੀਂ ਨੇ ਇਹ ਵੀ ਨਹੀਂ ਕਰਨੀ ਹੈਗੀ, ਕਿਉਂਕਿ ਜਦੋਂ ਤੁਸੀਂ ਇਸ ਤਰ੍ਹਾਂ ਆਪਦੀ ਹੀ ਵੀਡੀਓ ਆਪਦੇ ਚੈਨਲ ਨੂੰ ਆਪਦੇ ਪਰਿਵਾਰ ਦੇ ਕਿਸੇ ਵੀ ਮੈਂਬਰ ਦੇ ਫੋਨ ਦੇ ਵਿੱਚ ਸ਼ੇਅਰ ਕਰਕੇ ਨੈੱਟ ਦੇਖਦੇ ਹੋ, ਤਾਂ YouTube ਨੂੰ ਪਤਾ ਲੱਗ ਜਾਂਦਾ ਹੈਗਾ ਵੀ ਇਹ ਜਿਹੜਾ ਡਾਟਾ ਹੈਗਾ ਇਹ ਇੱਕ ਫੋਨ ਤੋਂ ਹੀ ਲਿਆ ਜਾ ਰਿਹਾ ਹੈਗਾ, ਅਤੇ ਉਹਦਾ ਪਤਾ ਲੱਗ ਜਾਂਦਾ YouTube ਨੂੰ ਵੀ ਇਹ ਵੀਡੀਓ ਹੈਗੀ ਜਿਹੜੀ ਮਤਲਬ ਕਿ ਇੱਕ ਹੀ ਐਡਰੈਸ ਤੋਂ ਦੇਖੀ ਜਾਂਦੀ ਹੈਗੀ। ਇਹ ਇੱਕ ਨਾ ਆਈ ਪੀ ਐਡਰੈਸ ਹੁੰਦੇ ਨੇਗੇ, ਪਤਾ ਲੱਗ ਜਾਂਦਾ ਹੈਗਾ ਇਹ ਚੀਜ਼ ਬਾਰੇ ਵੀ ਇਹ ਇੱਕ ਮੋਬਾਇਲ ਤੋਂ ਹੀ ਡਾਟਾ ਯੂਜ ਕੀਤਾ ਜਾ ਰਿਹਾ ਹੈਗਾ। ਤਾਂ ਇਹ ਤਿੰਨ ਗਲਤੀਆਂ ਨੇਗੀਆਂ ਤੁਸੀਂ ਨੇ ਜਿਹੜੀਆਂ ਕਿ ਕਦੇ ਵੀ ਨਹੀਂ ਕਰਨੀਆਂ ਹੈਗੀਆਂ। ਇਹਨਾਂ ਕਰਕੇ ਜਿਹੜਾ ਤੁਹਾਡਾ YouTube channel ਹੈਗਾ ਉਹ ਜਦੋਂ ਤੁਸੀਂ ਇਹ ਵਾਰ-ਵਾਰ ਗਲਤੀਆਂ ਕਰੀ ਜਾਂਦੇ ਹੋਗੇ ਤਾਂ ਤੁਹਾਡਾ ਚੈਨਲ ਉਹ ਡਿਲੀਟ ਕਰ ਦਿੰਦੇ ਨੇ YouTube ਵਾਲੇ, ਅਤੇ ਇਹ ਤੋਂ ਬਾਅਦ ਤੁਹਾਡਾ ਕੋਈ ਵੀ ਮਤਲਬ ਕਿ ਵੀ ਹੱਲ ਨਹੀਂ ਹੈਗਾ। ਉਹ ਚੈਨਲ ਜਦੋਂ ਤੁਹਾਡਾ ਡਿਲੀਟ ਹੋ ਗਿਆ, ਇਹ ਤੋਂ ਬਾਅਦ ਤੁਸੀਂ ਉਹਨੂੰ ਕਿਸੇ ਵੀ ਤਰ੍ਹਾਂ ਨਹੀਂ ਪਾ ਸਕਦੇ। ਇਹ ਗੱਲ ਦਾ ਧਿਆਨ ਰੱਖੋ। ਅਤੇ ਬਾਕੀ ਦੱਸੋ ਇਹ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਅਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਕਿ ਤਾਂ ਕਿ ਅਸੀਂ ਆਉਣ ਵਾਲੀਆਂ ਤੁਹਾਨੂੰ ਹੋਰ ਵੀ ਵਧੀਆ ਇਨਫੋਰਮੇਸ਼ਨ ਵੀਡੀਓ ਤੁਹਾਡੇ ਅੱਗੇ ਲੈ ਕੇ ਆ ਸਕੀਏ। ਤੁਹਾਡੇ ਲਾਈਕ ਕਰਨ ਨਾਲ ਸਾਡੀ ਥੋੜ੍ਹਾ ਜਿਹਾ ਕੋਨਫੀਡੈਂਸ ਹੈ ਜਿਹੜਾ ਉਹ ਵੱਧਦਾ ਹੈਗਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।